ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਹੜ੍ਹਾਂ ਦਾ ਮਾਹੌਲ ਚੱਲ ਰਿਹਾ ਤੇ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਹੀ ਹਿਸਾਬ ਨਾਲ, ਚਲੋ ਹਰ ਇੱਕ ਜ਼ਿਲ੍ਹੇ 'ਚ ਤਾਂ ਨਹੀਂ, ਅੱਧੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਪਾਣੀ ਦੀ ਮਾਰ ਪੈ ਚੁੱਕੀ ਆ ਤੇ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਪੰਜਾਬ ਦਾ ਹੋ ਚੁੱਕਾ। ਤੇ ਇਹ ਨੁਕਸਾਨ ਦੇ ਵਿੱਚ ਬਹੁਤ ਕੁਝ ਸਾਹਮਣੇ ਆਇਆ, ਜਿਵੇਂ ਕਿ ਅਕਸਰ ਹੀ ਕਹਿੰਦੇ ਪੰਜਾਬ ਦੇ ਵਿੱਚ ਜਾਤ ਪਾਤ ਹੈ ਨਹੀਂ, ਪਰ ਇਹਨਾਂ ਹੜ੍ਹਾਂ ਨੇ ਸਾਨੂੰ ਇਹ ਦੱਸ ਦਿੱਤਾ ਵੀ ਪੰਜਾਬ ਜਿੰਨੀ ਜਾਤ ਪਾਤ ਮੇਰੇ ਖਿਆਲ ਦੇ ਵਿੱਚ ਹੋਰ ਸੂਬਿਆਂ ਦੇ ਵਿੱਚ ਵੀ ਸ਼ਾਇਦ ਹੋ ਸਕਦਾ ਨਾ ਹੋਵੇ। ਕਿਉਂਕਿ ਜੇ ਅਕਸਰ ਪੰਜਾਬ ਤੋਂ ਬਾਹਰ ਵੀਡੀਓ ਆਉਂਦੀਆਂ ਵੀ ਜਾਤੀਵਾਦ ਦਾ ਕਰਕੇ ਇਸ ਤਰ੍ਹਾਂ ਹੋ ਗਿਆ, ਇਸ ਤਰ੍ਹਾਂ ਹੋ ਗਿਆ, ਤਾਂ ਪੰਜਾਬ ਦੇ ਵਿੱਚ ਤਾਂ ਇੱਕ ਬਹੁਤ ਹੀ ਘਿਨਾਉਣੀ ਖੇਡ ਬਣੀ ਪਈ ਆ ਵੀ ਜਾਤੀਵਾਦ ਦੇ ਨਾਂ 'ਤੇ ਰਾਸ਼ਨ ਵੀ ਵੰਡਣ 'ਤੇ ਬਹੁਤ ਗਿਲੇ ਤੇ ਬਹੁਤ ਜਿਹੜੀਆਂ, ਕੋਈ ਲਫ਼ਜ਼ ਨਹੀਂ ਗੇ ਉਹਨਾਂ 'ਤੇ ਗੱਲ ਕਰਨ ਲਈ ਵੀ ਕੀ ਕੁਝ ਗੱਲਾਂ ਚੱਲ ਰਹੀਆਂ। ਤੇ ਉੱਥੇ ਮੈਂ ਇੱਕ, ਕਿਉਂਕਿ ਪੰਜਾਬ ਸਰਕਾਰ ਤੋਂ ਤਾਂ ਬਿਲਕੁਲ ਹੀ ਸਾਨੂੰ ਆਸ ਮੁੱਕ ਚੁੱਕੀ ਆ ਮਜ਼ਦੂਰਾਂ ਨੂੰ। ਮਜ਼ਦੂਰ ਵਰਗ ਆ ਜਿਹੜਾ ਹਰ ਇੱਕ ਸਮੇਂ 'ਤੇ ਹਰ ਇੱਕ ਸਰਕਾਰ ਨੇ ਤੇ ਬੇਸ਼ੱਕ ਕੋਈ ਵੀ ਮਾਰ ਪਈ ਆ, ਉਹਦੇ ਵਿੱਚ ਮਜ਼ਦੂਰ ਨੂੰ ਅਣਗੌਲਿਆ ਕੀਤਾ ਹੀ ਗਿਆ, ਕਿਉਂਕਿ ਹਰ ਕੋਈ ਚਾਹੁੰਦਾ ਮਜ਼ਦੂਰ ਦਾ ਪੁੱਤ ਮਜ਼ਦੂਰ ਹੋਵੇ ਤੇ ਮਜ਼ਦੂਰ ਦੀ ਜਿਹੜੀ ਜ਼ਿੰਦਗੀ ਆ ਬਚਪਨ ਤੋਂ ਲੈ ਕੇ ਮੌਤ ਤੱਕ ਸਿਰਫ ਤੇ ਸਿਰਫ ਕੰਮਕਾਰ ਦੇ ਵਿੱਚ ਹੀ, ਮਿਹਨਤ ਦੇ ਵਿੱਚ ਹੀ ਤੇ ਗੋਲਪੁਣੇ ਦੇ ਵਿੱਚ ਹੀ ਲੰਘੇ। ਤੇ ਉਹਨਾਂ ਚੀਜ਼ਾਂ ਨੂੰ ਦਰਸਾਉਂਦੀ ਹੋਈਆਂ ਪਤਾ ਨਹੀਂ ਕਿੰਨੀਆਂ ਵੀਡੀਓ ਸਾਡੇ ਸਾਹਮਣੇ ਆ ਚੁੱਕੀਆਂ, ਕਿਉਂਕਿ ਕਈਆਂ ਥਾਵਾਂ 'ਤੇ ਤਾਂ ਇਹ ਵੀ ਕਿਹਾ ਗਿਆ ਵੀ ਜੇ ਇਹਨਾਂ ਦੇ ਘਰ ਰਾਸ਼ਨ ਵੱਧ ਹੋ ਗਿਆ ਤਾਂ ਇਹਨਾਂ ਨੇ ਕੱਲ੍ਹ ਦਿਹਾੜੀ ਨਹੀਂ ਆਉਣਾ। ਜਿਹੜੀਆਂ ਇਹੋ ਜਿਹੀਆਂ ਗੱਲਾਂ ਕਈ ਵਾਰ ਹਿਰਦੇ ਵਲੂੰਧਰਨ ਵਾਲੀਆਂ ਗੱਲਾਂ ਹੁੰਦੀਆਂ, ਜਿਨ੍ਹਾਂ ਨੂੰ ਵੇਖ ਕੇ ਭਾਵੁਕ ਵੀ ਹੋਣ ਵਾਲੀ ਗੱਲ ਬਣ ਜਾਂਦੀ ਆ। ਪੰਜਾਬ ਸਰਕਾਰ ਤੋਂ ਸਾਨੂੰ ਬਿਲਕੁਲ ਆਸ ਨਹੀਂ, ਕਿਉਂਕਿ ਪੰਜਾਬ ਸਰਕਾਰ ਨੇ ਅੱਜ ਤੱਕ ਇੱਕ ਵੀ ਬਿਆਨ ਇਸ ਵਿਸ਼ੇ 'ਤੇ ਨਹੀਂ ਦਿੱਤਾ। ਤੇ ਫਿਰ ਮੈਂ ਸਭ ਤੋਂ ਵੱਧ ਗਿਲਾ ਹੈ ਸਾਨੂੰ ਆਪਦੇ ਪੰਜਾਬ ਦੇ ਐਸਸੀ ਲੀਡਰਾਂ 'ਤੇ, ਜਿਹੜੇ ਵੋਟਾਂ ਵੇਲੇ ਆਪਦੇ ਐਸਸੀ ਹੋਣ ਦਾ, ਆਪਦੇ ਪਰਿਵਾਰ ਹੋਣ ਦਾ ਬਹੁਤ ਜ਼ਿਆਦਾ ਸਾਡੇ 'ਤੇ ਜਿਹੜਾ ਆਪਣਾਪਨ ਦਰਸਾਉਣ ਦੀ ਗੱਲ ਕਰਦੇ ਆ, ਤੇ ਉਹਨਾਂ ਨੇ ਬਿਲਕੁਲ ਵੀ ਐਸਸੀ ਸਮਾਜ ਦੇ ਮਜ਼ਦੂਰ ਦੇ ਹੱਕ ਦੇ ਵਿੱਚ ਇੱਕ ਵੀ ਗੱਲ ਨਹੀਂ ਕੀਤੀ। ਪਰ ਮਜ਼ਦੂਰ ਜ਼ਰੂਰੀ ਨਹੀਂ ਵੀ ਐਸਸੀ ਆ, ਕਈ ਬੀਸੀ, ਕਈ ਜਨਰਲ ਕੈਟਾਗਰੀ ਦੇ ਵੀ ਮਜ਼ਦੂਰ ਆ, ਪਰ ਮਜ਼ਦੂਰ ਦੇ ਹੱਕ ਦੇ ਵਿੱਚ ਨਾ ਕਦੇ ਸਰਕਾਰ ਨੇ ਤੇ ਨਾ ਹੀ ਕਿਸੇ, ਬਹੁਤ ਸੰਸਥਾਵਾਂ ਵੀ ਆ। ਇੱਕ ਜਗ੍ਹਾ 'ਤੇ ਤਾਂ ਇੱਥੋਂ ਤੱਕ ਨਿੰਦਣਯੋਗ ਘਟਨਾ ਹੋ ਗਈ, ਪ੍ਰਸ਼ਾਸਨ 'ਤੇ ਬਹੁਤ, ਸ਼ਾਸਨ ਪ੍ਰਸ਼ਾਸਨ 'ਤੇ ਹੀ ਗਰੀਬ ਬੰਦੇ ਨੂੰ ਆਸ ਹੁੰਦੀ ਆ ਤੇ ਪ੍ਰਸ਼ਾਸਨ 'ਤੇ ਬਹੁਤ ਤਕੜਾ ਗਿਲਾ ਹੈ ਸਾਡੇ ਅੰਮ੍ਰਿਤਸਰ ਤੋਂ ਡੀਸੀ ਮੈਡਮ ਜਿਹੜੇ ਅਕਸਰ ਹੀ ਚਰਚਾਵਾਂ ਦੇ ਵਿੱਚ ਆ, ਹੜ੍ਹ ਦੇ ਵਿੱਚ ਵੀ ਸਭ ਤੋਂ ਵੱਧ ਜਿਹੜੀ ਸੇਵਾ ਕਰਨ ਵਾਲੀ ਪਹਿਲੀ ਕੁੜੀ ਆ, ਜਿਹਨੇ ਹੜ੍ਹਾਂ ਦੇ ਵਿੱਚ ਇੰਨੀ ਸੇਵਾ ਕੀਤੀ ਤੇ ਸੇਵਾ ਦੇ ਵਿੱਚ ਜੁਟੀ ਰਹਿੰਦੀ ਆ, ਤੇ ਉਹਨੇ ਆਪਦਾ ਇੱਕ ਵੱਖਰਾ ਨਾਂ ਬਣਾ ਲਿਆ ਮੈਡਮ ਡੀਸੀ ਨੇ, ਤੇ ਹਰ ਇੱਕ ਥਾਂ ਤੇ ਉਹਦੀ ਸ਼ਲਾਘਾ ਹੁੰਦੀ ਆ। ਪਰ ਮੈਂ ਇਸ ਟਾਈਮ ਉਹਨੂੰ ਵੀ ਇਸ ਗੱਲ ਦੇ ਵਿੱਚ ਤੇ ਉਹਦੇ ਜਿਹੜੇ ਚਹੇਤਿਆਂ ਨੂੰ ਵੀ ਉਹਦੀ ਨਿੰਦਿਆ ਕਰਨ ਵਾਲੀ ਗੱਲ ਲੱਗੂਗੀ। ਉਹਦੇ ਸਾਹਮਣੇ ਇੱਕ ਕਿਸੇ ਨੇ ਇਹ ਕਹਿ ਦਿੱਤਾ ਵੀ ਮੈਡਮ, ਇਹਨਾਂ ਨੂੰ ਰਾਸ਼ਨ ਨਾ ਦੇਈ ਜਾਓ ਮਜ਼ਦੂਰਾਂ ਨੂੰ, ਜੇ ਇਹਨਾਂ ਦੇ ਘਰ 'ਚ ਰਾਸ਼ਨ ਆ ਗਿਆ ਤਾਂ ਇਹ ਸਾਡੀ ਮਜ਼ਦੂਰੀ, ਸਾਡੇ ਤਾਂ ਕਿਸੇ ਨੇ ਦਿਹਾੜੀ ਨਹੀਂ ਆਉਣਾ। ਤੇ ਡੀਸੀ ਮੈਡਮ ਦੀ ਮੈਂ ਜਿਹੜੀ ਆਪਦੇ ਆਪ 'ਚ ਚਰਚਾਵਾਂ 'ਚ ਰਹਿੰਦੀ ਆ ਵੀ ਮੈਂ ਬੜੀ ਸਮਾਜ ਸੇਵੀ ਆ, ਮੈਂ ਬਹੁਤ ਜ਼ਿਆਦਾ ਸਮਾਜ ਲਈ ਕੰਮ ਕਰਦੀ ਹਾਂ, ਹੜ੍ਹਾਂ ਲਈ ਕੰਮ ਕਰਦੀ ਹਾਂ, ਮੈਂ ਉੱਥੇ ਉਹਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ, ਤੂੰ ਕੋਈ ਸਮਾਜ ਸੇਵੀ ਨਹੀਂ, ਤੂੰ ਕੋਈ ਇਹੋ ਜਿਹੀ ਗੱਲ ਨਹੀਂ, ਤੂੰ ਸਿਰਫ ਤੇ ਸਿਰਫ ਇੱਕ ਸਮਾਜ ਦੀ ਸੇਵਕ ਆ ਤੇ ਉਹ ਸਮਾਜ ਦੀ ਗੱਲ ਕਰਦੀ ਆ। ਜੇ ਤੂੰ ਹਰ ਇੱਕ ਸਮਾਜ ਦੀ ਗੱਲ ਕਰਨ ਵਾਲੀ ਹੁੰਦੀ ਤਾਂ ਉਹਦੀ ਜ਼ਬਾਨ ਨੂੰ ਲਗਾਮ ਦਿੰਦੀ ਉਦੋਂ ਹੀ, ਉਹਨੂੰ ਕਹਿੰਦੀ ਵੀ ਇਹ ਲਫ਼ਜ਼ ਤੂੰ ਕਿਉਂ ਬੋਲ ਰਿਹਾ, ਤੇ ਤੇਰੇ ਕੋਲ ਤਾਂ ਬਹੁਤ ਤਕੜਾ ਕਾਨੂੰਨ ਹੈ, ਉਹਦੇ ਤੇ ਧਾਰਾਵਾਂ ਇਹੋ ਜਿਹੀਆਂ ਲੱਗ ਸਕਦੀਆਂ ਸੀ ਵੀ ਤੂੰ ਐਸਸੀ ਸਮਾਜ ਨੂੰ ਰੋਲਣ ਵਾਲੀ ਗੱਲ ਕਰਦਾ, ਉਹਨੂੰ ਨੀਵਾਂ ਦਿਖਾਉਣ ਵਾਲੀ ਗੱਲ ਕਰਦਾ, ਤੇ SC/ST act ਲੱਗਦਾ ਉਹਦੇ ਤੇ। ਤੇ ਉਹਨੇ ਮੈਡਮ ਨੇ ਜ਼ਬਾਨ ਵੀ ਨਹੀਂ ਖੋਲ੍ਹੀ ਤੇ ਉਹਨੂੰ ਕਹਿੰਦੀ, "ਕੋਈ ਨਹੀਂ ਬਾਪੂ ਜੀ, ਕੋਈ ਗੱਲ ਨਹੀਂ।" ਕਿੰਨੀਆਂ ਨਿੰਦਣਯੋਗ ਗੱਲਾਂ। ਤੇ ਮੈਂ ਹੁਣ ਇੱਥੇ ਇਹ ਗੱਲ ਕਹਿਣੀ ਚਾਹੁੰਦਾ ਏ ਵੀ ਪੰਜਾਬ ਸਰਕਾਰ ਤੋਂ ਸਾਨੂੰ ਬਿਲਕੁਲ ਕੋਈ ਆਸ ਨਹੀਂ। ਉਸ ਤੋਂ ਬਾਅਦ 'ਚ ਸੀ ਆਪੋਜੀਸ਼ਨ ਕਾਂਗਰਸ, ਕਾਂਗਰਸ ਦਾ ਵੀ ਇੱਕ ਵੀ ਬਿਆਨ ਮਜ਼ਦੂਰਾਂ ਪ੍ਰਤੀ ਨਹੀਂ ਆਇਆ। ਤੇ ਜਿਹੜੇ ਸਾਡੇ ਕਲਾਕਾਰ ਭਰਾ ਏ, ਕਲਾਕਾਰ ਭਰਾਵਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਜੇ ਕਿਸਾਨਾਂ ਦੇ ਟਰੈਕਟਰ ਰੁੜ੍ਹ ਗਏ ਆ, ਮੱਝਾਂ ਰੁੜ੍ਹ ਗਈਆਂ, ਤਾਂ ਮਜ਼ਦੂਰਾਂ ਦੇ ਕੋਲ ਵੀ ਕੁਛ ਨਾ ਕੁਛ ਹੁੰਦਾ ਹੈ। ਜੇ ਉਹਨਾਂ ਦੇ ਕਿਸਾਨਾਂ ਦੇ ਟਰੈਕਟਰ ਰੁੜ੍ਹ ਗਏ ਤਾਂ ਮੋਟਰਸਾਈਕਲ, ਮੋਟਰਸਾਈਕਲ ਨਹੀਂ ਤਾਂ ਸਾਈਕਲ ਤਾਂ ਲਾਜ਼ਮੀ ਮਜ਼ਦੂਰਾਂ ਦੇ ਰੁੜ੍ਹੇ ਹੋਣਗੇ। ਜੇ ਮੱਝਾਂ ਕਿਸਾਨ ਰੱਖਦੇ ਆ ਤਾਂ ਮਜ਼ਦੂਰ ਵੀ ਮੱਝਾਂ ਰੱਖਦੇ ਆ। ਕੀ ਤੁਹਾਨੂੰ ਲੱਗਦਾ ਵੀ ਮਜ਼ਦੂਰ ਦੀ ਕਿਸੇ ਦੀ ਮੱਝ ਨਾ ਰੁੜ੍ਹੀ ਹੋਊਗੀ? 2 ਕਰੋੜ ਵਾਲੀ ਕੋਠੀ ਢਹੀ ਦਾ ਹਰ ਇੱਕ ਨੂੰ ਫਿਕਰ ਹੈ, ਤੇ ਜਿਹੜਾ 5 ਮਰਲੇ ਵਾਲਾ, ਜਿਹਦਾ ਕੋਈ ਲੱਖ 2 ਲੱਖ ਰੁਪਈਏ ਦਾ ਘਰ ਹੋਊਗਾ, ਉਹਦੇ ਢੱਠੇ ਦੀ ਅੱਜ ਤੱਕ ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਕਿੰਨੀਆਂ ਇਹਨੂੰ ਅਸੀਂ ਜਾਤੀਵਾਦ ਦਾ ਨਾਂ ਨਾ ਦਈਏ ਤਾਂ ਹੋਰ ਕੀ ਨਾਂ ਦਈਏ? ਤੇ ਮੈਂ ਮਨਕੀਰਤ ਔਲਖ ਨੂੰ ਵੀ ਕਹਿਣਾ ਚਾਹੁੰਦਾ ਵੀ ਜਿੱਥੇ ਤੂੰ 100 ਤੋਂ ਵੱਧ ਟਰੈਕਟਰ ਦਾਨ ਕਰਨ ਦੀ ਗੱਲ ਕਰਦਾ ਤੇ ਮਜ਼ਦੂਰਾਂ ਦੀ ਗੱਲ ਤੇਰੇ ਮੂੰਹੋਂ ਕਿਉਂ ਨਹੀਂ ਨਿਕਲ ਰਹੀ? ਉਸ ਤੋਂ ਬਾਅਦ 'ਚ ਵੈਸੇ ਇਹਨਾਂ ਤੇ ਸਾਡਾ ਐਡਾ ਵੱਡਾ ਗਿਲਾ ਕਰਨਾ ਸ਼ਾਇਦ ਕਈਆਂ ਥਾਵਾਂ ਤੇ ਵਾਜਬ ਵੀ ਨਹੀਂ, ਕਿਉਂਕਿ ਸਾਡੇ ਜਿਹੜੇ ਐਸਸੀ ਸਮਾਜ ਦੇ ਇੱਕ ਪੰਚ ਸਰਪੰਚ ਤੋਂ ਲੈ ਕੇ ਸਿਪਾਹੀ, ਹੌਲਦਾਰ, ASI, SHO, SSP ਤੱਕ ਆ, ਤੇ ਉਸ ਤੋਂ ਅੱਗੇ DC ਵੀ ਲੱਗੇ ਹੋਏ ਆ। ਜੇ ਫੌਜ ਦੇ ਵਿੱਚ ਕਹੀਏ ਤਾਂ ਫੌਜ ਦੇ ਵਿੱਚ ਬਹੁਤ ਤਕੜੇ ਤਕੜੇ ਅਫਸਰ ਲੱਗੇ ਹੋਏ ਆ, ਤੇ ਉਹਨਾਂ ਅਫਸਰਾਂ ਦੀ, ਉਹਨਾਂ ਦੀ ਤਕੜੇ ਲੋਕਾਂ ਦੀ, ਕਿਉਂਕਿ ਐਸਸੀ ਸਮਾਜ ਦੇ ਵੀ ਲੋਕਾਂ ਕੋਲ, ਕਈਆਂ ਕੋਲ ਬਹੁਤ ਬਹੁਤ ਜ਼ਮੀਨ ਆ, ਤੇ ਕਿਸੇ ਤੋਂ ਇਹ ਗੱਲ ਨਹੀਂ ਨਿਕਲਦੀ ਵੀ ਅਸੀਂ ਐਸਸੀ ਸਮਾਜ ਦੀ, ਆਪਦੇ ਸਮਾਜ ਦੀ ਵੀ ਕੋਈ ਬਾਂਹ ਫੜ ਲਈਏ। ਤੇ ਉਸ ਸਮਾਜ ਨੂੰ ਸਗੋਂ ਰੋਲਣ ਵਾਲੇ ਪਾਸੇ ਆ ਰਹੇ। ਨਾ ਕੋਈ ਲੀਡਰ, ਨਾ ਕੋਈ ਸਮਾਜ ਸੇਵੀ ਤੇ ਨਾ ਕੋਈ ਹੋਰ ਮਜ਼ਦੂਰ ਦੀ ਗੱਲ ਕਰ ਰਿਹਾ। ਤੇ ਉੱਥੇ ਮੈਂ ਹੁਣ ਲਾਸਟ ਦੇ ਵਿੱਚ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਕੱਲ੍ਹ ਇੱਥੇ ਪੰਜਾਬ ਦਾ ਦੌਰਾ ਕਰਨ ਆ ਰਹੇ ਆ, ਹੜ੍ਹ ਪੀੜਤਾਂ ਦਾ ਦੌਰਾ ਕਰਨ ਆ ਰਹੇ ਆ। ਮੈਂ ਉੱਥੇ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿੱਥੇ ਸਾਰੀਆਂ ਸੰਸਥਾਵਾਂ ਨੇ, ਸਾਰਿਆਂ ਕਲਾਕਾਰਾਂ ਨੇ ਕਿਸਾਨ ਦੀ ਬਾਂਹ ਫੜੀ ਆ, ਤਾਂ ਮੈਨੂੰ ਇੱਕ ਤੁਹਾਡੇ ਤੇ ਆਸ ਆ, ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਤੇ ਸਮੂਹ ਬੀਜੇਪੀ ਟੀਮ ਤੇ। ਮੈਨੂੰ ਇਹਨਾਂ ਤੇ ਆਸ ਹੈ ਵੀ ਇਹ ਜ਼ਰੂਰ ਸਾਡੇ ਸਮਾਜ ਦੀ ਗੱਲ ਕਰਨਗੇ ਹੀ ਕਰਨਗੇ। ਤੇ ਮੈਂ ਇਸ ਆਸ ਦੇ ਨਾਲ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜਿੱਥੇ ਤੁਸੀਂ ਟਰੈਕਟਰਾਂ ਰੂੜ੍ਹਿਆਂ ਵਾਲਿਆਂ ਦੀ ਗੱਲ ਕਰੋਗੇ, ਉਹਨਾਂ ਦੀ ਬਾਂਹ ਫੜੋਗੇ, ਜਿੱਥੇ ਤੁਸੀਂ ਕੋਠੀਆਂ ਰੂੜ੍ਹੀਆਂ ਵਾਲਿਆਂ ਦੀ ਬਾਂਹ ਫੜੋਗੇ, ਤੇ ਉੱਥੇ ਤੁਹਾਨੂੰ ਬੇਨਤੀ ਆ ਕੱਚਿਆਂ ਮਕਾਨਾਂ ਵਾਲਿਆਂ ਦੀ, ਸਾਈਕਲਾਂ ਵਾਲਿਆਂ ਦੀ, ਮੋਟਰਸਾਈਕਲਾਂ ਵਾਲਿਆਂ ਦੀ ਤੇ ਮਾੜੀਆਂ ਮੋਟੀਆਂ ਮੱਝਾਂ ਗਾਵਾਂ ਵਾਲਿਆਂ ਦੀ ਵੀ ਗੱਲ ਜ਼ਰੂਰ ਸੁਣਿਆ ਜੋ, ਕਿਉਂਕਿ ਇਸ ਸਮਾਜ ਨੂੰ ਪੰਜਾਬ ਦੀਆਂ ਜਿੰਨੀਆਂ ਵੀ ਪਾਰਟੀਆਂ, ਕਿਸੇ ਤੋਂ ਕੋਈ ਖਾਸ ਆਸ ਨਹੀਂ ਰਹਿ ਗਈ। ਇੱਕ ਤੁਸੀਂ ਰਹਿ ਗਈ ਹੋ ਪਾਰਟੀ ਜਿਨ੍ਹਾਂ ਤੇ ਅਸੀਂ ਆਸ ਰੱਖ ਸਕਦੇ ਹਾਂ। ਤੇ ਮੈਂ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਵੀ ਜਿੱਥੇ ਤੁਸੀਂ ਹੋਰ ਤਬਕਿਆਂ ਦੀ ਕਿਸਾਨੀ ਦੀ ਗੱਲ ਸੁਣੋਗੇ, ਉੱਥੇ ਮਜ਼ਦੂਰੀ ਦੀ ਵੀ ਗੱਲ ਲਾਜ਼ਮੀ ਸੁਣਿਆ ਜੋ। ਇਹ ਇੰਨੀਆਂ ਗੱਲਾਂ ਕਰਦਾ ਹੋਇਆ ਫਿਰ ਮੈਂ ਇੱਕ ਲਾਸਟ ਦੇ ਵਿੱਚ ਕਹਿਣਾ ਚਾਹੁੰਦਾ, ਜਿੰਨੇ ਐਸਸੀ ਸਮਾਜ ਦੇ ਕਲਾਕਾਰ ਆ, ਤੁਸੀਂ ਵੀ ਕੁਝ ਸ਼ਰਮ ਕਰੋ, ਤੁਸੀਂ ਵੀ ਆਪਦੇ ਸਮਾਜ ਦੀ ਗੱਲ ਕਰੋ, ਆਪਦੇ ਸਮਾਜ ਨੂੰ ਕੁਝ ਨਾ ਕੁਝ ਉਹਨਾਂ ਦੀ ਬਾਂਹ ਫੜਨ ਵਾਲੇ ਪਾਸੇ ਆਓ। ਸੋ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ ਲਾਸਟ ਦੇ ਵਿੱਚ ਇੱਕ ਬੇਨਤੀ ਕਰਦਾ ਤੇ ਸਮੂਹ ਬੀਜੇਪੀ ਟੀਮ ਨੂੰ ਬੇਨਤੀ ਕਰਦਾ ਵੀ ਲਾਸਟ ਦੇ ਵਿੱਚ ਇਸ ਸਮਾਜ ਦੀ ਜ਼ਰੂਰ ਬਾਂਹ ਫੜਨ ਵਾਲੇ ਪਾਸੇ ਆਓ। ਤੇ ਇੱਕ ਮੈਂ ਹੋਰ ਗੱਲ ਕਹਿਣੀ ਚਾਹੁੰਦਾ, ਸਾਡੇ ਮਾਨਯੋਗ ਐਕਸ CM Sardar Charanjit Singh Channi, ਉਹ ਵੀ ਬਹੁਤ ਟਾਹਰਾਂ ਮਾਰਦੇ ਹੁੰਦੇ ਵੀ ਮੈਂ ਐਸਸੀ ਹਾਂ, ਤੇ ਉਹਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਤੂੰ ਇੱਕ ਲਫ਼ਜ਼ ਵੀ ਤੇਰੇ ਮੂੰਹੋਂ ਨਹੀਂ ਨਿਕਲਿਆ ਵੀ ਐਸਸੀ ਸਮਾਜ ਪ੍ਰਤੀ, ਤੇ ਤੇਰੇ ਕੋਲ ਵੀ ਕਿਸੇ ਚੀਜ਼ ਦੀ ਘਾਟ ਨਹੀਂ, ਤੈਨੂੰ ਵੀ ਚਾਹੀਦਾ ਐਸਸੀ ਸਮਾਜ ਦਾ ਦਰਦ ਸੁਣਨਾ, ਉਹਨਾਂ ਦੀ ਬਾਂਹ ਫੜਨੀ ਚਾਹੀਦੀ ਆ। ਤੇ ਸਾਡਾ ਐਸਸੀ ਸਮਾਜ ਉੱਚੀਆਂ ਬਾਹਾਂ ਕਰ ਕਰਕੇ ਹੋਕਾ ਦਿੰਦਾ ਉੱਚੀ ਆਵਾਜ਼ ਦੇ ਵਿੱਚ, "ਸਾਡਾ ਚੰਨੀ, ਸਾਡਾ ਚੰਨੀ।" ਤੇ ਤੈਨੂੰ ਬਿਲਕੁਲ ਸ਼ਰਮ ਨਹੀਂ ਆ ਰਹੀ। ਉਸ ਤੋਂ ਬਾਅਦ 'ਚ ਮੈਂ ਸੁਖਬੀਰ ਬਾਦਲ ਜੀ ਨੂੰ ਵੀ ਕਹਿਣਾ ਚਾਹੁੰਦਾ, ਬਾਦਲ ਸਾਹਿਬ, ਤੁਸੀਂ ਵੀ ਥੋੜ੍ਹੀ ਬਹੁਤੀ ਜ਼ਬਾਨ ਮਜ਼ਦੂਰਾਂ ਪ੍ਰਤੀ ਵੀ ਖੋਲ੍ਹੋ ਤੇ ਇਹੋ ਜਿਹਾ ਜਿਹੜਾ ਗਲਤ ਰਵੱਈਆ ਤੁਸੀਂ ਨਾ ਵਰਤੋ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮਜ਼ਦੂਰ ਵੋਟ ਦੀ ਆਸ ਤੁਸੀਂ ਵੀ ਲਾਹ ਦਿਆ ਜੋ। ਤੇ ਮੈਂ ਲਾਸਟ ਦੇ ਵਿੱਚ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਮਜ਼ਦੂਰ ਵਰਗ ਦੀ ਜ਼ਰੂਰ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।